ਵੀਡੀਓ ਤੇ ਪਿੰਡ ਠੀਕਰੀਵਾਲ ਜ਼ਿਲ੍ਹਾ ਬਰਨਾਲਾ ਦੇ ਇੱਕ ਮਸਲਾ ਦੇਖਿਆ ਹੋਣਾਗਾ ਕਿਸਾਨ ਦਰਸ਼ਨ ਸਿੰਘ ਦੀ ਡੈਥ ਹੋ ਗਈ ਸੀ ਉਹ ਡੈਥ ਹੋਣ ਦਾ ਕਾਰਨ ਸੀ ਜਿਹੜੇ ਦਰਸ਼ਨ ਸਿੰਘ ਨੇ ਆਰਤੀਏ ਤੋਂ ਪੈਸੇ ਲੈਣੇ ਸੀ ਪੈਸੇ ਲੈਣੇ ਸੀ 15 ਲੱਖ 16000 ਰੁਪਇਆ ਇਸ ਲਈ ਤਿੰਨ ਦਿਨਾਂ ਤੋਂ ਪਰਿਵਾਰ ਡਿਪਟੀ ਕਮਿਸ਼ਨਰ ਦੇ ਧਰਨਾ ਲਈ ਬੈਠਾ ਸੀ ਪਰ ਉੱਥੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਿਆ ਅੱਕ ਹਾਰ ਕੇ ਪਰਿਵਾਰ ਨੇ ਫੈਸਲਾ ਕੀਤਾ ਕਿਸਾਨ ਯੂਨੀਅਨ ਨੇ ਫੈਸਲਾ ਕੀਤਾ ਪਿੰਡ ਨੇ ਫੈਸਲਾ ਕੀਤਾ ਕਿ ਜਿਹੜਾ ਵੱਡਾ ਹਾਈਵੇ ਆਗਾ ਬਠਿੰਡੇ ਵਾਲਾ ਉਹ ਜਾਮ ਕੀਤਾ ਜਾਵੇ ਬਠਿੰਡੇ ਹਾਈਵੇ ਤੇ ਇਸ ਟਾਈਮ ਅਸੀਂ ਖੜੇ ਆਂ ਕਿਸਾਨ ਯੂਨੀਅਨ ਦੇ ਸਾਥ ਦੇ ਨਾਲ ਪਿੰਡ ਦੇ ਸਾਥ ਦੇ ਨਾਲ ਜਿਹੜਾ ਹਾਈਵੇ ਆ ਉਹ ਪੱਕੇ ਤੌਰ ਤੇ ਤਕਰੀਬਨ 12 ਵਜੇ ਜਾਮ ਕਰ ਦਿੱਤਾ ਜਾਊਗਾ ਤਾਂ ਜੋ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਸਕੇ ਤੇ ਸਰਕਾਰ ਦੇ ਕੰਨਾਂ ਤੇ ਵੀ ਜੂਸ ਸਰਕ ਜਕੇ ਤੇ ਮੈਂ ਦੱਸ ਦੇਣਾ ਚਾਹਣਾ ਦਰਸ਼ਨ ਸਿੰਘ ਨੇ ਆਪਦੀ ਹੱਡੀ ਜਿਹੜੀ ਹੱਕ ਤੋੜ ਕੇ ਉਹਨੇ ਮਿਹਨਤ ਕੀਤੀ ਸੀ ਹੱਡ ਤੋੜ ਕੇ ਮਿਹਨਤ ਕੀਤੀ ਸੀ ਉਹਦੇ ਪੈਸੇ ਉਹਨੇ ਆੜਤੀਆਂ ਦੇ ਵਿੱਚ ਰੱਖੇ ਸੀ 15 ਲੱਖ 16000 ਰੁਪਇਆ ਜਦੋਂ ਦਰਸ਼ਨ ਸਿੰਘ ਨੇ ਆਪਣੀ ਧੀ ਦਾ ਵਿਆਹ ਕਰਨ ਲਈ ਪੈਸੇ ਮੰਗੇ ਆੜਤੀਏ ਤੋਂ ਤਾਂ ਆੜਤੀਏ ਨੇ ਸਾਫ਼ ਜਵਾਬ ਦੇ ਕੇ ਉਹਦਾ ਦਿਲ ਤੋੜਤਾ ਤੇ ਇਸ ਤੋਂ ਬਾਅਦ ਕਿਸਾਨ ਦਰਸ਼ਨ ਸਿੰਘ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਤੇ ਇਸ ਤੋਂ ਬਾਅਦ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਿੰਡ ਨੇ ਸੋਚਿਆ ਵੀ ਪੈਸੇ ਲੈਣ ਦਾ ਇਹ ਉਹ ਆ ਮੌਕਾ ਹੈ ਕਿਉਂਕਿ ਜਦੋਂ ਦਰਸ਼ਨ ਸਿੰਘ ਦੀ ਲੋਥ ਨੂੰ ਆਪਾਂ ਅੱਗ ਲਾ ਕੇ ਫੂਕ ਦਿੱਤਾ ਤਾਂ ਇਸ ਤੋਂ ਬਾਅਦ ਉਹਦਾ ਕੋਈ ਗਵਾਹ ਨਹੀਂ ਰਿਹਾ ਤੇ ਪਿੰਡ ਦੇ ਪਤਵੰਤ ਤੇ ਸੱਜਣ ਤੇ ਨਗਰ ਪੰਚਾਇਤ ਕਿਸਾਨ ਯੂਨੀਅਨ ਦੇ ਸਾਥ ਨਾਲ ਅੱਜ ਚੌਥੇ ਦਿਨ ਧਰਨਾ ਜਿਹੜਾ ਉਹ ਬਠਿੰਡਾ ਹਾਈਵੇ ਤੇ ਲੱਗ ਚੁੱਕਿਆ ਹੈਗਾ ਤੇ ਸਾਡੇ ਨਾਲ ਪਿੰਡ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਭਾਈ ਜੀ ਜਿਵੇਂ ਮੈਂ ਪਹਿਲਾਂ ਸਾਰਾ ਕੁਝ ਦੱਸ ਹੀ ਦਿੱਤਾ ਵੀ ਤਿੰਨ ਦਿਨਾਂ ਤੋਂ ਆਪਾਂ ਲਗਾਤਾਰ ਸੜਕਾਂ ਤੇ ਰੋੜ ਰਹੇ ਸੀ ਡਿਪਟੀ ਕਮਿਸ਼ਨਰ ਦੇ ਆਪਾਂ ਨੂੰ ਹੱਕ ਇਨਸਾਫ ਨਹੀਂ ਮਿਲਿਆ ਚੌਥੇ ਦਿਨ ਆਪਾਂ ਰੋਡ ਦੇ ਉੱਤੇ ਉਤਰਿਆ ਕੀ ਮੰਗਾ ਹੁਣ ਤੁਹਾਡੀ ਸਰਕਾਰ 'ਗੇ ਮੰਗਤਾ ਹੀ ਹੈ ਸਰਕਾਰ ਅੱਗੇ ਹੁਣ ਦੇਖੋ ਇਹ ਇੱਕ ਪਾਸੇ ਕਿਸਾਨ ਤੇ ਕਿਸਾਨ ਜੁਨ ਜਿੰਨੇ ਵੀ ਜਥੇਬੰਦੀਆਂ ਨੇ ਤੇ ਸਾਡਾ ਨਗਰ ਜਾ ਆਮ ਕਿਸਾਨ ਆ ਜਾਂ ਆਮ ਲੋਕ ਆ ਉਹਦਾ ਮਸਲਾ ਤੇ ਇੱਕ ਪਾਸੇ ਸਹਾਉਕਾਰ ਸਰਕਾਰ ਤੇ ਆਪਣਾ ਪ੍ਰਸ਼ਾਸਨ ਦਾ ਹੋ ਗਿਆ ਇੱਕ ਪਾਸੇ ਇਹ ਨਾਮ ਤਿਆਰਤੀ ਇਹਦਾ ਵੀਰੇ ਆਰਤਨ ਰਕੇਸ਼ ਕੁਮਾਰ ਆ ਰਕੇਸ਼ ਕੁਮਾਰ ਵਾਸਲਾ ਠੀਕ ਹੈ ਬਲਾਈਤੀ ਰਾਮ ਵਾਸਲਾ ਦੋ ਸੰਭਗੇ ਤੇ ਕਿੰਨੇ ਪੈਸੇ ਸੀ ਮੈਂ ਵੈਸੇ ਦੱਸਦਾ ਹਾਂ ਹਾਂ ਤੁਸੀਂ ਦੱਸਤਾ ਹੀ 15 ਲੱਖ 16000 ਅਮਾਉਂਟ ਸੀ ਉਸਦੇ ਪਲੱਸ ਉਹਦੇ ਉੱਪਰ ਵਿਆਜ ਸੀ ਜੀ ਹਾਂ ਹੁਣ ਸਾਨੂੰ ਅੱਜ ਚੌਥਾ ਦਿਨ ਹੋ ਗਿਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਨਾ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਅਜੇ ਤੱਕ ਜੀ ਤੁਸੀਂ ਤਿੰਨ ਦਿਨ ਡਿਪਟੀ ਕਮਿਸ਼ਨਰ ਦੇ ਬੈਠੇ ਰਹੇ ਉੱਥੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਲਾਰੇ ਲਾਏ ਨੇ ਲਾਰੇ ਨਹੀਂ ਸਾਨੂੰ ਹੱਡੀ ਛੜਦੇ ਜਿਵੇਂ ਅਸੀਂ ਕੁੱਤੇ ਹੁੰਨੇ ਆ ਜੀ ਸਾਨੂੰ ਕਹਿੰਦੇ ਅੱਠ ਲੈ ਲਓ ਨੌ ਲੈ ਲਓ ਸੇਵ ਲੈ ਲਓ ਸੱਤ ពੁਰਕੀਆਂ ਪਾ ਰਹੇ ਨੇ ਜੀ ਸਮਝੌਤਾ ਕਰ ਰਹੇ ਨੇ ਸਾਡੇ ਨਾਲ ਜਦ ਕਿ ਪੈਸੇ ਹੋ ਸਕਦਾ ਸਾਨੂੰ ਇਹ ਲੱਗਦਾ ਪ੍ਰਸ਼ਾਸਨ ਲਵੇ ਆ ਚੁੱਕੇ ਨੇ ਤੇ ਉਹ ਸਾਨੂੰ ਇਹ ਜਿੱਥੇ ਤੱਕ ਤੱਕ ਸਾਡਾ ਸਾਰੀਏ ਤੇ ਉੱਪਰਲੇ ਪੈਸੇ ਸਾਡਾ ਪਕਾ ਰਹੀ ਸਾਡੀ ਸਾਡੀ ਸੋਚ ਹੈ ਇਹ ਹੋਇਆ ਜਾ ਜਿਹੜੇ ਕਿਸਾਨ ਨੇ ਪੈਸੇ ਲੈਣ ਬਿਲਕੁਲ ਆਪਦੇ ਸੀਗੇ ਜੀ 10-9 ਦੀ ਕਿਰਤ ਸੀਗੀ 20-25 ਸਾਲ ਦੀ ਉਹਦੀ ਕਮਾਈ ਸੀਗੀ ਸਾਰੇ ਉਹ ਬੰਦੇ ਨੇ ਮਿਹਨਤ ਮਜ਼ਦੂਰੀ ਕਰਕੇ ਆਪਦਾ ਕੀਤਾ ਸੀਗਾ ਉਹਦੇ ਉੱਪਰ ਜਿਹੜਾ ਵਿਆਜ ਆ ਉਹ ਅਲੱਗਾ ਜੇ ਆਪਾਂ ਪੂਰਾ ਖਰਚਾ ਲਾਈਏ ਹੁਣ ਇਲਾਜ ਤੇ ਉਹ 10-12 ਲੱਖ ਰੁਪਏ ਵਿਆਜ ਤੇ ਲੱਗੇ ਇਲਾਜ ਤੇ ਲੱਗਿਆ ਜੀ ਹੁਣ ਇਹ ਦੇਖੋ ਚਾਰਜ ਨਾਲ ਧਾਰਨੇ ਦੇ ਦੇਖੋ ਹੁਣ ਲਗਭਗ 2000 ਬੰਦੇ ਦਾ ਕੱਟ ਹੈ ਜੀ ਕੱਲ 1000 ਬੰਦੇ ਦਾ ਕੱਟ ਸੀਗਾ ਜਿਵੇਂ ਤੁਸੀਂ ਕਿਹਾ ਉਸ ਇੱਕ ਮਿੰਟ ਮਾਰੀ ਗੱਲ ਜੀ ਹੁਣ ਜੇ ਆਪਾਂ 500 ਰੁਪਏ ਵੀ ਦਿਹਾੜੀ ਲਈਏ 2000 ਦਾ ਅੱਜ 10 ਲੱਖ ਰੁਪਏ ਬਣਦਾ ਜ ਜੇ ਸਾਡਾ ਇਸ ਇਸ ਤਰ੍ਹਾਂ ਨਾਲ ਜਿਹੜਾ ਰੋਟੀ ਪਾਣੀ ਇਸ ਕੰਮਕਾਰ ਛੱਡਦੇ ਉਹ ਅਲੱਗ ਆ ਜੀ ਜੀ ਹਾਂ ਜੀ ਤੇ ਜਿਵੇਂ ਭਾਈ ਮੈਂ ਗੱਲ ਕਰ ਰਿਹਾ ਸੀ ਜਿਵੇਂ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਆਪਾਂ ਨੂੰ ਰੋਜ਼ਮਰਹ ਹਿਆਰੇ ਨਹੀਂ ਕਰਨੇ ਪੈਣੇ ਵੀ ਮੁਰਗੀ ਮਰੀ ਦਾ ਵੀ ਇਨਸਾਫ ਮਿਲੂਗਾ ਵੀ ਇੱਥੇ ਇੱਕ ਬੰਦੇ ਦੇ ਆਪਦੇ ਪੈਸੇ ਸੀ ਉਹਦੇ ਪੈਸਿਆਂ ਦੇ ਲਈ ਆਪਾਂ ਨੂੰ ਰੋਡ ਜਮ ਕਰਨਾ ਪੈਗਾ ਧਰਨੇ ਲਾਉਣੇ ਪੈ ਰਹੇ ਨੇ ਦੇਖੋ ਇਹ ਮੁਰਗੀ ਮਾਰ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਇੱਥੇ ਇੱਕ ਕਿਸਾਨ ਜਿਹੜਾ ਇਕੱਲਾ ਖੁਦ ਕਿਰਤ ਕਰ ਲੱਕਾ ਘਰ ਚੋਂ ਕਮਾਈ ਕਰਨ ਵਾਲਾ ਉਹਦਾ ਨਹੀਂ ਪੈਸਾ ਮਰਿਆ ਮੁਰਗੀ ਮੁਰਗੀ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਜੇ ਬੰਦਾ ਸਿਆਸੀ ਬਣ ਜਾਣਾ ਤਾਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਜੇ ਬੰਦਾ ਸਿਆਸਤ ਚ ਚੱਲਦਾ ਬਹੁਤ ਹਾਪਾ ਬਾਦਲ ਜਾਂਦੇ ਨੇ ਕੋਈ ਸਾਨੂੰ ਕੋਈ ਇਨਸਾਫ ਕੋਈ ਨਹੀਂ ਇਹਦੀ ਗੱਲ ਜਿਵੇਂ ਅੱਜ ਆਪਾਂ ਚੌਥੇ ਦਿਨ ਇੱਥੇ ਧਰਨੇ ਦੇ ਵਿੱਚ ਪਹੁੰਚ ਚੁੱਕੇ ਹਾਂ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕਿਸੇ ਹੋਰ ਪ੍ਰਕਾਰ ਦਾ ਲੀਡਰ ਕਿਸਾਨ ਯੂਨੀਅਨ ਤੋਂ ਇਲਾਵਾ ਕੋਈ ਪਹੁੰਚਿਆ ਇੱਥੇ ਨਹੀਂ ਨਹੀਂ ਕੋਈ ਨਹੀਂ ਪਹੁੰਚਿਆ ਕਿਸਾਨ ਯੂਨੀਅਨ ਜਾਂ ਕੋਈ ਜੇ ਮੈਂ ਕੋਈ ਜਥੇਬੰਦੀ ਕਿਸਾਨ ਜੁਨ ਜਾਂ ਜੇ ਕੋਈ ਆਪਣੇ ਹੁੰਦੇ ਨੇ ਸੰਸਥਾਵਾਂ ਹੁੰਦੀਆਂ ਨੇ ਉਹਨਾਂ ਦੇ ਬੰਦੇ ਪਹੁੰਚਿਆ ਹੋਰ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਕੋਈ ਸਰਕਾਰ ਦੇ ਐਮਐਲਏ ਜਾਂ ਐਮਪੀ ਕਿਸੇ ਨੇ ਸਾਡੀ ਕਿਸੇ ਨੇ ਵੀ ਕੋਈ ਸਰ ਨਹੀਂ ਦਿੱਤੀ ਜੀ ਜੀ ਧੰਨਵਾਦ ਤੇ ਹੋਰ ਕੀ ਮੰਗ ਰੱਖਦੇ ਹਾਂ ਵੀਰੇ ਹੁਣ ਤੁਸੀਂ ਮੰਗ ਤਾਂ ਇਹ ਆ ਜੀ ਦਿਨੋਂ ਦਿਨ ਦੇਖੋ ਅਸੀਂ ਕੱਲ ਕਰ ਕਹੇ ਸੀਗੇ 15 ਲੱਖ 16000 ਰੁਪਏ ਉਹ ਪਲੱਸ ਵਿਆਜ ਚਲੋ ਸਾਨੂੰ ਇਹ ਸੀਗਾ ਅੱਜ ਤਾਂ 25 ਲੱਖ ਐ ਸੀਗਾ ਵੀ 17 18 ਤੇ ਸਾਡੀ ਜੇ ਸਾਨੂੰ ਨਹੀਂ ਦਿੰਦਾ ਤਾਂ ਵੀ ਧਰਨਾ ਚੱਕ ਲਾਂਗੇ ਚਲੋ ਕੋਈ ਗੱਲ ਨਹੀਂ ਹੁਣ ਦਿਨੋਂ ਦਿਨ ਦੇਖੋ ਜੀ ਅਸੀਂ ਕੰਮ ਸੱਟ ਰਹੇ ਹਾਂ ਸਾਰੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਨੇ ਫਿਰ ਇਹ ਖਰਚਾ ਇਹ ਆਰਤੀ ਤੇ ਤਹੀ ਪੈਣਾਗਾ ਅਸੀਂ ਜੇ ਇਹ ਨਾ ਸਾਡੀ ਸੁਣਵਾਈ ਹੋਈ ਅਸੀਂ ਅੱਜ ਰੋਡ ਜਾਮ ਕਰਨਾ 12 ਵਜੇ ਜੇ ਕੋਈ ਸਾਨੂੰ ਹੋਰ ਵੀ ਕਾਰਵਾਈ ਕਰਨੀ ਪਈ ਜਿਵੇਂ ਵੀ ਹੋਇਆ ਅਸੀਂ ਕਰਾਂਗੇ ਜੀ ਜੀ ਧੰਨ